ਬਣਿਆ ਤੇ ਬਾਬਾ ਜੀ ਦੇ ਔਜ਼ਾਰ ਪਏ ਹੋਏ ਆ। ਜ਼ੂਮ ਕਰਕੇ ਵੀ ਦਿਖਾ ਦਿੰਦੀ ਹਾਂ, ਦੇਖੋ ਜੀ। ਤੇ ਲੋ ਜੀ, ਕਰੋ ਬਾਬਾ ਵਿਸ਼ਵਕਰਮਾ ਜੀ ਦੇ ਦਰਸ਼ਨ। ਤੇ ਬਾਬਾ ਜੀ ਦੇ ਖੜਾਵਾਂ। ਤੇ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਬਾਬਾ ਵਿਸ਼ਵਕਰਮਾ ਜੀ Mandir Phagwara ਤੋਂ, ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਬਣੇ ਰਹੀਏ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਦਰਸ਼ਨ ਕਰਨਾ ਬਾਬਾ ਵਿਸ਼ਵਕਰਮਾ ਜੀ ਦੇ ਸਥਾਨ ਦੇ, ਤੇ ਬਹੁਤ ਪੁਰਾਣਾ ਇਹ ਮੰਦਿਰ ਵਾ ਬਾਬਾ ਵਿਸ਼ਵਕਰਮਾ ਜੀ ਦਾ। ਚਲੋ ਜੀ, ਦਰਸ਼ਨ ਕਰਾਉਂਦੇ ਆ। ਤੇ ਪਹੁੰਚ ਗਏ ਆ ਬਾਬਾ ਵਿਸ਼ਵਕਰਮਾ ਜੀ Mandir Phagwara. ਤੁਹਾਨੂੰ ਅੰਦਰ ਜਾ ਕੇ ਦਰਸ਼ਨ ਵੀ ਕਰਾਵਾਂਗੇ ਬਾਬਾ ਵਿਸ਼ਵਕਰਮਾ ਜੀ ਦੇ ਸਥਾਨ ਦੇ। ਲਓ ਜੀ, ਤੇ ਸਾਹਮਣੇ ਹੈਗਾ ਬਾਬਾ ਵਿਸ਼ਵਕਰਮਾ ਜੀ ਸਥਾਨ, ਤੇ ਵੀਡੀਓ ਨਾਲ ਬਣੇ ਰਹੀਓ। ਬਾਬਾ ਵਿਸ਼ਵਕਰਮਾ ਮੰਦਿਰ ਪਹੁੰਚ ਗਏ ਹਾਂ ਤੇ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਤੇ ਆਹ ਹੁਣ ਬਣ ਗਿਆ ਨਾ ਆਹ ਵਾਲਾ, ਇਹ ਹੁਣ ਇੱਦਾਂ ਬਣਿਆ ਰਸਤਾ, ਪਹਿਲਾਂ ਇਹ ਰਸਤਾ ਸੀ। ਤੇ ਚਲੋ ਜੀ, ਅੰਦਰ ਜਾ ਕੇ ਬਾਬਾ ਵਿਸ਼ਵਕਰਮਾ ਜੀ ਦੇ ਸਥਾਨ ਦੇ ਦਰਸ਼ਨ ਕਰਾਉਂਦੇ ਆ। ਤੇ ਜੈ ਬਾਬਾ ਵਿਸ਼ਵਕਰਮਾ। ਲਓ ਜੀ, ਸਾਹਮਣੇ ਆ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ। ਤੇ ਲਓ ਜੀ, ਕਰੋ ਜੀ ਸੰਗਤ ਜੀ ਦਰਸ਼ਨ। ਲਓ ਜੀ, ਲਓ ਜੀ, ਕਰੋ ਜੀ ਦਰਸ਼ਨ ਬਾਬਾ ਵਿਸ਼ਵਕਰਮਾ। ਲਓ ਜੀ, ਕਰੋ ਜੀ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ। ਇਸ ਤਰ੍ਹਾਂ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ ਹਨਾ। ਤੇ ਕਰੋ ਜੀ ਦਰਸ਼ਨ। ਤੇ ਸਾਹਮਣੇ ਬਾਬਾ ਵਿਸ਼ਵਕਰਮਾ ਜੀ ਦੇ, ਤੇ ਬਾਕੀ ਇੱਧਰ ਸਾਹਮਣੇ ਜੋਤ ਵਾ, ਇੱਥੇ ਜਲ ਵਾ ਹਨਾ ਬਾਬਾ ਜੀ ਦਾ। ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ। ਇਹ ਮੰਦਿਰ ਹੈਗਾ ਫਗਵਾੜੇ 'ਚ। ਤੇ ਲਓ ਜੀ, ਤੇ ਤੇ ਇੱਧਰ ਜੋਤ ਵਾ ਬਾਬਾ ਜੀ ਦੀ, ਤੇ ਇੱਥੇ ਜਲ ਵਾ, ਅਸੀਂ ਜਲ ਵੀ ਲੈ ਸਕਦੇ ਇੱਥੋਂ। ਤੇ ਇਸ ਤਰ੍ਹਾਂ ਬਣਿਆ ਹੋਇਆ। ਤੇ ਲਓ ਜੀ, ਤੇ ਲਓ ਜੀ, ਇਸ ਤਰ੍ਹਾਂ ਬਣਿਆ ਹੈ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ। ਤੇ ਵੀਡੀਓ ਨੂੰ like share comment like share comment ਜ਼ਰੂਰ ਕਰ ਦਿਓ। ਬਹੁਤ ਸੋਹਣਾ ਮੰਦਿਰ ਬਣਿਆ ਆ। ਤੇ ਲਓ ਜੀ, ਤੇ ਲੋ ਜੀ, ਕਰੋ ਬਾਬਾ ਵਿਸ਼ਵਕਰਮਾ ਜੀ ਦੇ ਦਰਸ਼ਨ। ਤੇ ਬਾਬਾ ਜੀ ਦੇ ਖੜਾਵਾਂ। ਤੇ ਇੱਧਰ ਵੀ ਇੱਧਰ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਬਣੇ ਹੋਏ ਆ, ਚਾਰੇ ਕੋਨਿਆਂ ਤੇ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਬਣੇ ਹੋਏ ਆ ਜੀ। ਤੇ ਬਾਕੀ ਤੁਹਾਨੂੰ ਦਰਸ਼ਨ ਸਾਰੇ ਕਰਾਉਣੇ ਆ, ਤੇ ਵੀਡੀਓ ਨਾਲ ਬਣੇ ਰਹੀਓ। ਤੇ ਇੱਧਰ ਵੀ ਇੱਧਰ ਵੀ ਬਾਬਾ ਜੀ ਨੇ ਇੱਧਰ ਸਥਾਨ ਬਣਿਆ ਹੋਇਆ ਤੇ ਬਾਬਾ ਜੀ ਦੇ ਔਜ਼ਾਰ ਪਏ ਹੋਏ ਆ। ਜ਼ੂਮ ਕਰਕੇ ਵੀ ਦਿਖਾ ਦਿੰਦੀ ਹਾਂ, ਦੇਖੋ ਜੀ। ਲਓ ਜੀ, ਇਸ ਤਰ੍ਹਾਂ ਬਾਬਾ ਜੀ ਦੇ ਸਥਾਨਾਂ ਦੇ ਚਾਰੇ ਕੋਨਿਆਂ ਤੇ ਤੇ ਬਾਬਾ ਜੀ ਦੇ ਸਥਾਨ ਜਿੱਦਾਂ ਬਣੇ ਹੋਏ ਆ ਤੇ ਉੱਤੇ ਮਤਲਬ ਕਿ ਚਾਰੇ ਕੋਨਿਆਂ 'ਚ ਹੈ ਨਾ ਸਥਾਨ ਬਣਿਆ ਬਾਬਾ ਵਿਸ਼ਵਕਰਮਾ ਜੀ ਦਾ। ਇੱਧਰ ਬਾਬਾ ਵਿਸ਼ਵਕਰਮਾ ਜੀ ਦਾ ਆ, ਬਾਬਾ ਜੀ ਦੇ ਖੜਾਵਾਂ ਆ ਨਾ। ਤੇ ਕਰੋ ਜੀ। ਲਓ ਜੀ, ਤੇ ਤੁਹਾਨੂੰ ਦੱਸਿਆ ਕਿ ਇਹ ਚਾਰੇ ਕੋਨਿਆਂ 'ਚ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਆ। ਤੇ ਇੱਧਰ ਮੰਦਿਰ ਵਾ ਤੇ ਵਿਚਕਾਰ ਤੇ ਸਾਹਮਣੇ ਵੀ ਇੱਦਾਂ ਹੀ ਬਾਬਾ ਵਿਸ਼ਵਕਰਮਾ ਜੀ ਦਾ ਸਥਾਨ ਬਣਿਆ ਹੋਇਆ। ਤੇ ਲਓ ਜੀ, ਇੱਧਰ ਬਾਬਾ ਜੀ ਦਾ ਸੁੱਖ ਆਸਣ। ਤੇ ਲਓ ਜੀ, ਕਰੋ ਜੀ ਸੰਗਤ ਜੀ ਦਰਸ਼ਨ। ਤੇ ਬਾਕੀ ਇੱਧਰ ਵੀ ਦਰਸ਼ਨ ਕਰੋ ਬਾਬਾ ਵਿਸ਼ਵਕਰਮਾ ਜੀ ਦੇ ਸਥਾਨ ਦੇ, ਤੇ ਇੱਧਰ ਵੀ ਸਥਾਨ ਬਣਿਆ ਹੋਇਆ ਇੱਦਾਂ। ਤੇ ਕਰੋ ਜੀ ਸੰਗਤ ਜੀ ਦਰਸ਼ਨ। ਤੁਹਾਨੂੰ ਦਰਸ਼ਨ ਕਰਾਤੇ ਆ ਬਾਬਾ ਵਿਸ਼ਵਕਰਮਾ ਮੰਦਿਰ ਦੇ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਹਰ ਵੀ ਜਿਹੜਾ ਆ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ, ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ, ਬਾਹਰ ਵੀ ਜਾ ਕੇ ਦਿਖਾਉਂਦੇ। ਹੁਣ ਅਸੀਂ ਬੈਠੇ ਹਾਂ ਲੰਗਰ ਹਾਲ 'ਚ, ਪਹਿਲਾਂ ਲੰਗਰ ਛਕ ਲਈਏ। ਫੁਲਕਾ ਛਕੀ ਛਕੋ ਜੀ ਸੰਗਤ ਜੀ, ਕੜ੍ਹੀ ਤੇ ਫੁਲਕਾ ਆ। ਤੇ ਲਓ ਜੀ, ਛਕੋ। ਸਾਡਾ ਪੈਂਚਰ, ਅਸੀਂ ਆਏ ਸੀ ਫਗਵਾੜੇ, ਮੋਟਰਸਾਈਕਲ ਹੋ ਗਿਆ ਪੈਂਚਰ। ਤੇ ਨਜ਼ਰ ਲੱਗ ਗਈ, ਜਿਹੜੇ ਕਹਿੰਦੇ ਸੀ ਨਾ ਕਿ ਰੋਜ਼ ਤੁਰੇ ਰਹਿੰਦੇ, ਉਹਨਾਂ ਦੀ ਨਜ਼ਰ ਲੱਗ ਗਈ। ਇਸ ਕਰਕੇ ਰੋਕ ਟੋਕ ਨਹੀਂ ਕਰਨੀ ਚਾਹੀਦੀ ਕਿ ਲੋਕਾਂ ਦੀ ਆਦਤ ਕਈਆਂ ਦੀ ਕਿ ਰੋਕ ਟੋਕ ਕਰਨੀ ਆ। ਜਿਨ੍ਹਾਂ ਨੂੰ ਆਦਤ ਰੋਕ ਟੋਕ ਕਰਨੀ, ਉਹਨਾਂ ਨੂੰ ਰੋਕ ਟੋਕ ਕਰੀ ਜਾਣੀ ਹੈ। ਇਸ ਕਰਕੇ ਹੁਣ ਹੋ ਗਿਆ ਪੈਂਚਰ ਮੋਟਰਸਾਈਕਲ। ਉੱਧਰ ਟਰੈਕਟਰ ਦਾ ਪਿਆ। ਚਲੀਏ।
ਟੇਢਾ ਕਰਿਓ। ਅੱਗੇ ਨਾ ਨਹੀਂ ਕਰਨਾ। ਕਰਦੇ ਸੀ।